ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਇਹ ਪਾਈ ਤੀ ਵੀਡੀਓ ਜਿਹੜੀ ਵਹਿੜੀ ਆਪਣੀ ਪਰਸੋਂ ਚੌਥੇ ਸੂਈ ਸੀਗੀ। ਅੱਜ ਆਪਣੀ ਦੂਈ ਵੱਛੀ ਵੀ ਸੂ ਪਈ ਦੂਜੇ ਸੂਏ। ਇਹ ਵੱਛੀ ਮੈਨੂੰ ਲੱਗਦਾ ਸਹੁਰੇ ਨੇ ਦੂਆ ਟੀਕਾ ਲਾਤਾ ਇਹਦੇ। ਦੇਖੋ ਕਿਹੜੇ ਰੰਗ ਦੀ ਹੈ ਤੇ ਵੱਛੀ ਦੇਖੋ ਬਾਕੀ ਕਿਵੇਂ ਆ। ਇਹ ਤਾਂ ਦੇਣੀ ਆ ਅਸੀਂ ਕਿਸੇ ਨੂੰ ਵੱਛੀ ਛੋਟੀ। ਦੇਖੋ ਕਰਦੀ ਐ HF ਦਾ ਮੁਕਾਬਲਾ। ਹਰ ਇੱਕ ਗੱਲ ਦੱਸਦਾ ਮੈਂ, ਕੋਈ ਬੰਦਾ ਵੀ ਆ ਕੇ ਦੇਖ ਸਕਦਾ, ਸਾਬਤ ਵੀ ਕਰਕੇ ਦਿਖਾ ਦੇਵੇ, 1 ਲੱਖ ਰੁਪਈਆ ਇਨਾਮ ਦਊਂਗਾ ਵੀ ਅਸੀਂ ਅੱਜ ਤੱਕ ਆਰਡਰ ਦੀ ਕੋਈ ਦਵਾਈ ਨਹੀਂ ਦਿੱਤੀ ਕਿਸੇ ਡੰਗਰ ਨੂੰ, ਵੀ ਜਿਵੇਂ ਆਰਡਰ ਬਣਾਉਣ ਵਾਸਤੇ ਦੇ ਦਿੰਦੇ ਆ ਤੇ ਜਾਂ ਟੀਕਾ ਟੂਕਾ ਲਾ ਦਿੰਦੇ ਆ। ਉਹ ਜਿੱਥੇ ਮਰਜ਼ੀ ਚੜ੍ਹਾ ਕੇ ਕੋਈ ਪੁੱਛ ਸਕਦਾ ਬੰਦਾ, ਆਪਾਂ ਨਾ ਕਦੇ ਦਿੱਤੀ ਹੈ। ਬਸ ਆਪਾਂ ਹੋਰ ਤੁਹਾਨੂੰ ਦੱਸਦਾ ਵੀ ਪ੍ਰੈਗਨੈਂਸੀ ਫੀਡ ਹੁਣ ਬਸ ਦੇਸੀ ਘੀ ਨਾਲ ਬਣਾ ਪਾ ਕੇ ਤੇ ਕਾੜਾ ਦੇਵਾਂਗੇ। ਜੇਰ ਦੇਖੋ ਫਿਰ ਹੁਣ ਪ੍ਰੈਗਨੈਂਸੀ ਦੀ, ਇਹ ਸੂਈ ਆ ਸਵੇਰੇ 4 ਵਜੇ, 4, 4:15 ਵਜੇ ਸੂਈ ਆ। ਤੇ ਮੰਨਾ ਉਸ ਟਾਈਮ ਨਾਲ ਤਾਂ ਮੇਰੇ ਉਰੇ ਬੈਠਾ ਜਦ ਸਵਾਈ ਆ। ਸੂਈ ਤਾਂ ਆਪੇ ਆ, ਚਲੇ ਦੂਜੇ ਸੂਏ ਸੀਗੀ। ਤੇ ਆਹ ਜੇਰ ਪੈ ਗਈ ਇਹਦੀ ਵੀ, ਐਨ ਵਧੀਆ ਜੇਰ ਪੈ ਗਈ। ਦੇਖੋ ਤੁਹਾਡੇ ਸਾਹਮਣੇ ਖੜੀ ਆ। ਪਹਿਲਾਂ ਮੱਝਾਂ ਸੂਈਆਂ, ਇੱਕ ਮੱਝ ਵੀ ਸੂਈ ਆ ਕੱਲ੍ਹ, ਉਹ ਅੰਦਰ ਆ, ਦਿਖਾਉਣਾ ਉਹ ਵੀ। ਤੇ ਦੇਖ ਲਓ ਵੀ ਠੀਕ ਆ ਭਾਈ। ਮੰਨੇ, ਕਿੰਨੇ ਵਜੇ ਸੂਈ ਤੀ ਇਹ?
4 ਵਜੇ ਸੂਈ ਤੀ।
ਇਹ ਵੀ ਤੈਨੂੰ ਉਰੀ ਆ ਕੇ ਬਹਿ ਗਿਆ ਮੇਰੇ ਕੋਲ। ਵਹਿੜੀ ਸਵਾ ਕੇ ਫੇਰ ਗਿਆ ਇਹ, ਹੁਣ ਚੱਲਿਆ ਸਕੂਲ। ਇੱਧਰ ਹੋ ਜਾ, ਪੂੰਛਾਂ ਮਾਰਨਗੇ। ਬੰਦੇ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਮਾੜਾ ਜਿਹਾ ਪਤਾ ਲੱਗਿਆ ਵੀ ਸੂਣੇ ਵਾਲੀ ਆ ਗਾਂ। ਪਹਿਲਾਂ ਤਾਂ ਰਾਤ ਮੈਂ ਪੈਣ 'ਚ ਨਹੀਂ ਤਾਂ ਆਉਂਦਾ। ਤੇ ਇੱਕ ਉਹਨੇ ਦਿੱਤਾ ਕੱਟਾ ਬਾਈ, ਆਹ ਕੱਟਾ ਦਿੱਤਾ ਮੱਝ ਨੇ। ਇਹ ਵੀਡੀਓ ਬਣਾਉਣੀ ਭੁੱਲ ਗਏ। ਉਰੇ ਘੱਟ ਦਿਖਦਾ, ਦੁਬਾਰਾ ਬਣਾਵਾਂਗੇ ਵੀਡੀਓ। ਤੇ ਇਹ ਮੱਝ ਸੂਈ ਆ, ਤਿੰਨ ਪਸ਼ੂ ਸੂ ਪਏ ਆਪਣੇ ਆਹ 5-4 ਦਿਨ ਦੇ ਵਿੱਚ, ਯਾਨੀ ਕਿ ਸੂੰਦੇ ਰਹਿਣੇ ਹੁਣ ਇੱਕ ਇੱਕ ਦੋ ਦੋ ਦਿਨ ਬਾਅਦ, ਕੋਈ 4 ਦਿਨ ਬਾਅਦ। ਚਲੋ ਠੀਕ ਹੈ ਜੀ, ਸ਼ੇਅਰ ਜ਼ਰੂਰ ਕਰਿਓ। ਔਰ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਮੈਂ ਵੀ ਆਪਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਦਿੰਦੇ, ਨਾ ਆਪਾਂ ਕਿਸੇ ਨੂੰ ਗਲਤ ਪਾਸੇ ਪਾਉਂਦੇ ਹਾਂ। ਮੈਂ ਤਾਂ ਕਹਿੰਦਾ ਆਰਡਰ ਊਡਰ ਵਗੈਰਾ ਦੀ ਕੋਈ ਦਿਓ ਨਾ ਬਾਈ।
ਪਰ ਫੀਡ ਚੰਗੀ ਪਾ ਲਓ, ਪ੍ਰੈਗਨੈਂਸੀ ਪਾ ਲਓ, ਕਾਰਗਿਲ ਵਾਲੀ ਪਾ ਲਓ, ਜਿਹੜੀ ਮਰਜ਼ੀ ਪਾ ਲਓ, ਪਰ ਚੰਗੀ ਪਾ ਲਓ ਬਸ। ਘੱਟੋ ਘੱਟ 4-4 ਕਿਲੋ ਫੀਡ ਸਿੱਟੋ ਰੋਜ਼ ਸੂਣ ਤੋਂ ਪਹਿਲਾਂ। ਹੁਣ ਇਹਦੀ ਉਹ ਬੰਦ ਆ, ਹੁਣ ਪਾਉਂਗੇ ਇਹਨੂੰ ਆਪਣਾ ਦਾਣਾ। ਚਲੋ ਠੀਕ ਹੈ ਜੀ, ਕਰਿਓ ਸ਼ੇਅਰ ਵੱਧ ਤੇ ਵੱਧ, ਕਮੈਂਟ ਵੀ ਕਰਿਆ ਕਰੋ। ਕੋਈ ਪੁੱਛਣਾ ਕੁਛ ਪੁੱਛ ਵੀ ਸਕਦੇ ਆ। ਠੀਕ ਹੈ ਜੀ, ਓਕੇ।